ਸ਼ਾਮ ਨੂੰ ਤੁਹਾਡਾ ਪਿਆਰ ਦਾ ਨਾਮ ਮੇਰਾ ਗੋਪੀ ਸਿੰਘ ਜੀਪੀਜੀ ਐਸਸੀ ਵਿਭਗਨਾ ਪ੍ਰਧਾਨ ਪੰਜਾਬ ਦਾ ਕਿ ਮੇਰੇ ਨਾਲ ਅੱਜ ਜਗਸੀਰ ਸਿੰਘ ਜੀ ਐਮਐਲ ਸਾਹਿਬ ਤੇ ਜਤਿੰਦਰ ਸਿੰਘ ਜੀ ਪੱਲਾ ਜੋ ਕਿ ਸਾਡੇ ਚੇਅਰਮੈਨ ਨੇ ਸਾਡੇ ਸਿਵੀਆ ਸਾਹਿਬ ਤੇ ਥੇੜੀ ਸਾਹਿਬ ਜੋ ਹੁੰਦੇ ਇੰਚਾਰਜ ਸਾਹਿਬ ਜੋ 6 ਅਕਤੂਬਰ ਵਾਲੇ ਦਿਨ ਜੋ ਚੀਫ ਸੈਕਟੀ ਆਫ ਇੰਡੀਆ ਦੇ ਜੁੱਤਾ ਫੈਂਕਿਆ ਗਿਆ ਇੱਕ ਵਕੀਲ ਵੱਲੋਂ ਅਸੀਂ ਉਹਦੀ ਕੱਡੇ ਸ਼ਬਦਾਂ ਨਿੰਦਿਆ ਕਰਦੇ ਆ 11 ਸਾਲ ਦੇ ਕਰੀਬ ਅੱਜ ਭਾਜਪੀ ਦੀ ਸਰਕਾਰ ਚੱਲ ਰਹੀ ਹੈ ਛੇ ਹਮੇਸ਼ਾ ਹੀ ਸਾਡੇ ਦਲਿਤ ਭਾਈਚਾਰੇ ਤੇ ੱਟਕਾ ਕੀਤਾ ਗਿਆ ਅੱਜ ਸਾਡੇ ਲੋਕਾਂ ਨੂੰ ਮਿਹਨਤ ਕਰਕੇ ਗਰੀਬ ਲੋਕਾਂ ਨੇ ਪੜ੍ਹਾਈ ਕਰਕੇ ਅੱਜ ਉਸ ਮਕਾਮ ਤੇ ਸਾਡੇ ਲੋਕ ਪਹੁੰਚੇ ਆ ਇਹ ਕੁਸ਼ਗਾਮ ਪੇਸ਼ਨ ਜੀ ਚੀਫ ਜਸਟਿਸ ਆਫ ਇੰਡੀਆ ਉਹਨਾਂ ਦੇ ਜੁੱਤਾ ਵੰਕਿਆ ਗਿਆ ਹੈ ਤੇ ਉਹਦੇ ਬਾਰੇ ਕੋਈ ਨਾ ਸਾਡੇ ਪ੍ਰਾਈਮ ਮਿਨਿਸਟਰ ਦਾ ਕੋਈ ਬਿਆਨ ਨਾ ਸਾਡੇ ਹੋਮ ਮਿਨਿਸਟਰ ਦਾ ਕੋਈ ਬਿਆਨ ਕਿਸੇ ਨੇ ਕੋਈ ਨਿੰਦਾ ਨਹੀਂ ਕੀਤੀ ਅੱਜ 4 ਦਿਨ ਤੋਂ ਸਾਡੀ ਪਾਰਟੀ ਦਾ ਜਿਹੜਾ ਦੇਸੀ ਸਾਡੇ ਸ੍ਰੀਮੋ ਕੇਜਰੀਵਾਲ ਸਾਹਿਬ ਸਾਡੇ ਬੁਖਮંત્રી ਭਗਵੰਤ ਮਾਨ ਜੀ ਸ ਤੇ ਸਾਡੇ ਅਨਛਾਜ ਗਨੀਸ਼ਾਉਧਿਆ ਜੀ ਉਹਦੇ ਇਨਸਟਰਕਸ਼ਨ ਤੇ ਸਾਡੀ ਪਾਰਟੀ ਨੇ ਬੱਤ-ਬੱਤ ਜਗਾ ਅਸੀਂ ਪੁਤਲੇ ਸਾਡੇ ਨੇ বিজেਪੀ ਗਵਰਨਮੈਂਟ ਦੇ ਕਿਉਂਕਿ ਸਹੀ ਮੈਨੇਜ ਸਾਡੀ ਕੋਮਨਾ ਸਾਡ ਜਾਤ ਨਾਲ ਹਮੇਸ਼ਾ ਤੱਕਾ ਹੁੰਦਾ ਆਇਆ ਉਹ ਅਸੀਂ ਇਹ ਚੀਜ਼ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਤੇ ਆਉਣ ਵਾਲੇ ਟਾਈਮ ਚ ਜੋ ਵੀ ਸਲੂਸ਼ਨ ਦਾ ਸ਼ਿਕਾਸ ਕਰਨਾ ਪਊਗਾ ਸਾਡੀ ਪਾਰਟੀ ਨੂੰ ਕਰਨਾ ਪਊਗਾ ਚਾਹੇ ਸੰ ਦਿੱਲੀ ਜਾਣਾ ਪਵੇ ਚਾਹੇ ਜਿੱਥੇ ਵੀ ਸਾਨੂੰ ਸ਼ਿਕਾਸ ਕਰਨਾ ਪਵੇਗਾ ਉਹ ਅਸੀਂ ਕਰਾਂਗੇ ਕਾਮਾ ਦੀ ਪਾਰਟੀ ਦੇ ਲਵਾ ਦਾ ਕਾਈਰਾ ਸਾਡੇ ਗੱਲ ਖਤਮ ਜੀ ਗਾਮ ਦੰਤ ਤਰਫ ਤੋਂ ਪੁੱਛ ਉਹ ਕਿਹਾ ਕਿ ਦਿੱਤੀ ਮੁੱਖ ਮੰਤਰੀ ਗਲਤ ਬਣਾਇਆ ਜਾ ਰਿਹਾ ਉਸ ਨੂੰ ਲੈ ਕੇ ਇੱਕ ਥੀਸ ਪਾਰਟੀ ਨਾਲ ਗੱਲਬਾਤ ਕੀ ਇਹ ਤਾਂ ਚਲ ਪਾਰਟੀ ਦਾ ਹਾਈ ਕਮਾਂਡ ਦਾ ਹੁਕਮ ਹੈ ਜੀ ਜੇ ਕਿਉਂਕਿ ਸਾਡੀ ਪਾਰਟੀ ਪਹਿਲੀ ਵਾਰੀ ਹੈ ਮੂਤੋਕਰ ਜਦੋਂ ਦੀਆਂ ਕੋਈ ਜਿੰਨੀਆਂ ਵੀ ਗਵਰਨਮੈਂਟਾਂ ਆਈਆਂ ਚਾਹ ਅਕਾਲੀ ਦਲ ਗਵਰਨਮੈਂਟ ਬਣੀ ਚਾਹ ਕਾਂਗਰਸ ਗਵਰਨਮੈਂਟ ਬਣੀ ਉਹ ਤਿੰਤੇ ਚਾਰਜ ਦੇ ਕੈਬਨਿਟ ਮੈਂਬਰ ਬਣਦੇ ਸੀਗੇ ਅੱਜ ਸਾਡੀ ਗਵਰਨਮੈਂਟ ਆਮ ਆਦਮੀ ਪਾਰਟੀ ਦੇਜਰੀワਲ ਸਾਹਿਬ ਨੇ ਭਗਵੰਤ ਮਾਨ ਜੀ ਨੇ ਸ਼ੋਧਿਆ ਸਾਹਿਬ ਨੇ ਅੱਜ 6 ਸੱਦ ਨੂੰ ਕੈਬਨਿਟ ਮੰਤਰੀ ਪੰਜਾਬ ਦਿੱਤੇ ਗਏ ਨੇ ਤੇ ਲੋ ਅਫਸਰ ਅੱਜ ਜਿਹੜੇ ਹਾਈ ਕੋਰਟ ਚ ਲੱਗੇ ਨੇ ਪਹਿਲਾਂ ਕਦੇ ਵੀ ਇੰਨੀ ਗਿਣਤੀ ਨਹੀਂ ਸੀ ਜਿਹੜੀ ਹੁਣ ਅੱਜ ਹਾਈ ਕੋਰਟ ਦੀ ਗਿਣਤੀ ਹੈ ਸਾਡੇ ਲੋਕਾਂ ਦੀ ਤੇ ਘਟੋ ਘਟ ਸਾਡੀ ਗਵਰਨਮੈਂਟ ਨਾਲ 57 ਹਜ਼ਾਰ ਦੇ ਕਰੀਬ ਜਿਹੜੀਆਂ ਗਵਰਨਮੈਂਟ ਜੌਬ ਦਿੱਤੀਆਂ ਨੇ ਇਹ ਪਹਿਲੀ ਵਾਰ ਹੋਇਆ ਕਿ 57 ਹਜ਼ਾਰ ਦੇ ਕਰੀਬ ਜਿਹੜੀਆਂ ਜੌਬ ਦਿੱਤੀਆਂ ਨੇ ਕਿਉਂਕਿ ਚਾਹੇ ਆਪਾਂ ਬਿਜਲੀ ਦੀ ਗੱਲ ਕਰੀਏ ਘੱਟੋ-ਘੱਟ 600 ਜੁਨਤ ਦੇ ਕਰੀਬ ਅੱਜ ਪੂਰੇ ਪੰਜਾਬ ਨੂੰ ਆਮ ਆਦਮੀ ਪਾਰਟੀ ਦੇ ਰਹੀ ਹੈ ਤੇ ਆਉਣ ਵਾਲੇ ਟਾਈਮ 'ਚ ਜਿਵੇਂ ਗੱਲ ਕਰੀਏ ਪਿੰਡਾਂ ਦੇ ਵਿੱਚ ਜਿਨ੍ਹਾਂ ਕੋਲ ਨਾਲ ਕੀ ਦੇ ਵਿੱਚ ਕਬਜ਼ੇ ਨੇ ਆਉਣ ਵਾਲੇ ਟਾਈਮ 'ਚ ਜਿਹੜੀ ਗਵਰਨਮੈਂਟ ਹੈ ਉਹ ਵੀ ਦੇਣ ਜਾ ਰਹੀ ਜਦੋਂ ਕਬਜ਼ਾ ਜਾਏਗਾ ਉਹਨਾਂ ਦੀ ਵੀ ਉਹਨਾਂ ਨੂੰ ਵੀ ਅਧਿਕਾਰ ਦੇਣ ਜਾ ਰਹੇ ਤਾਂ ਕਿ ਉਹ ਆਪਦੀ ਰਜਿਸਟਰੀ ਜਦੋਂ ਉਹ ਲੋਕੀ ਆਪਣੇ ਮਕਾਨ ਲਈ ਆਪਣਾ ਕੋਈ ਕਰਜ਼ਾ ਮੰਗਦੇ ਆ ਤੁਹਾਨੂੰ ਬੜੀ ਪ੍ਰੋਬਲਮ ਆਉਂਦੀ ਹੈ ਤੇ ਆਉਣ ਵਾਲੇ ਟਾਈਮ 'ਚ ਜਿਹੜੀ ਸਰਕਾਰ ਭਗਵਾਨ ਜੀ ਸਰਕਾਰ ਉਹ ਵੀ ਆਉਣ ਵਾਲੇ ਟਾਈਮ ਇਹ ਕੰਮ ਕਰੂਗੀ ਅੱਛਾ ਜੀ ਸਾਫਰ ਹੋ ਗਿਆ ਹੁਣ ਕਿਰਨ ਦਾ 1000 ਰੁਪਏ ਦਾ ਵਾਦਾ ਕੀਤਾ ਸੀ ਉਹ ਵਾਲੇ ਨੂੰ ਪੂਰਾ ਕੀਤਾ ਜੀ 1000 ਰੁਪਏ ਉਤਾਰਾ ਹੈ 1000 ਰੁਪਏ ਦਾ ਵਾਦਾ ਕਿਉਂਕਿ 5 ਸਾਲ ਦੀ ਗਵਰਨਮੈਂਟ ਬਣਦੀ ਹੈ 5 ਸਾਲ ਦੇ ਵਿੱਚ ਜੇ ਸਰਕਾਰ ਨੇ ਕੰਮ ਕਰਨੇ ਹੁੰਦੇ ਆ ਤੇ ਸਾਨੂੰ ਪੂਰੀ ਆਸ ਹੈ 26 ਜਨਵਰੀ ਤੋਂ ਜਨਵਰੀ ਤੋਂ ਇਹ ਜਿਹੜਾ 1000 ਰੁਪਏ ਉਹ ਵੀ ਲਾਗੂ ਹੋਊਗਾ ਤਾਂ ਕਿ ਜੋ ਵਾਦੇ ਕੀਤੇ ਆ ਇੱਕੋ ਵਾਦਾ ਰਹਿ ਗਿਆ ਉਹ ਵਾਦਾ ਸਾਡੀ ਸਰਕਾਰ ਜਲਦੀ ਤੋਂ ਜਲਦੀ ਕਰੂਗੀ ਪੂਰੇ 5 ਸਾਲਾਂ ਦਿੱਤੇ ਜਾਣਗੇ ਕਿ ਇੱਕ ਸਾਲ ਕੀਤਾ ਜਾਊਗਾ ਜੀ ਕਿਉਂਕਿ ਜਦੋਂ ਇੱਕ ਵਿੱਚ ਕੀ ਹੈ ਜਿਹੜੀ ਪੰਜਾਬ ਦੀ ਆਪਾਂ ਰਿਵਿਊ ਆਪ ਦੇਖਦੇ ਹਾਂ ਪਰ ਸਹੀ ਮੈਨੇਜ ਜਿਹੜੀਆਂ ਆਮ ਆਦੀ ਪਾਰਟੀ ਨੇ ਪੰਜਾਬ 'ਚ ਕੰਮ ਕਰਕੇ ਦਿਖਾਏ ਐਜੂਕੇਸ਼ਨ ਤੇ ਹੈਲਥ ਤੇ ਨਵੀਂ ਹੈਲਥ ਇੰਸ਼ੋਰੈਂਸ ਕੀਤੀ ਹੈ ਉਹ ਵੀ ਦਸੰਬਰ ਤੋਂ ਆਪਣਾ ਜਿਹੜਾ ਕੰਮ ਉਹ ਸ਼ੁਰੂ ਹੋ ਜਾਊਗਾ ਉਹ ਪਹਿਲੀ ਵਾਰੀ ਹੋਇਆ ਪੰਜਾਬ ਦੀ ਹਿਸਟਰੀ 'ਚ ਜੋ ਆਮ ਆਦੀ ਪਾਰਟੀ ਨੇ ਸਕੂਲਾਂ 'ਚ ਕੰਮ ਕੀਤਾ ਹੈ ਜੋ ਜੋ ਹੈਲਥ ਵੀ ਮੈਂ ਆਪਾਂ ਅੱਜ ਚੰਗੇ ਹਸਪਤਾਲ ਬਣ ਰਹੇ ਐ ਤੇ ਅੱਜ ਜੌਬ ਦੀ ਗੱਲ ਕਰੀਏ ਜੋ ਆਮ ਆਦੀ ਪਾਰਟੀ ਨੇ 3.5 ਸਾਲ ਦੇ ਕੰਮ ਵਿੱਚ ਕੰਮ ਕੀਤੇ ਨੇ ਉਹ ਬੜੀ ਸਲੰਘਾਯੋਕ ਕੰਮ ਹੈ। ਹਾਂਜੀ ਹਾਂਜੀ ਅਰੇ ਤੁਸੀਂ ਸਰ ਕਰਦੇ ਹੋ। ਉਹ ਕੱਲ ਮੈਂ ਜਾ ਕੇ ਆਇਆ ਸੀ ਜਿਹੜੇ ਆਪਣੇ ADGB ਸੀ ਦੇ ਸੁਸਾਇਟੀ ਮੈਂ ਕੀਤਾ ਤੇ ਉਹਨਾਂ ਦੀ ਫੈਮਿਲੀ ਦੀ ਡਿਮਾਂਡ ਸੀਗੀ ਤੇ ਉਹ ਇਹ ਸੀਗਾ ਵੀ ਚੀਕੇ ਇਹ ਚੀਕੇਡੇ ਰੈਂਕ ਦੇ ਨਾਲ ਜਿਹੜੇ ਅਫਸਰ ਹੈ ਉਹਨੂੰ ਦਾਤ ਨਿਕਾ ਰਹੇ ਹੈ ਤੇ ਕੱਲ ਵੀ ਚੀਫ ਮਿਨਿਸਟਰ ਨੂੰ ਆਪਣੇ ਉਹਨੂੰ ਆਪਣੇ ਜਿਹੜੇ ਸੈਣੀ ਸਾਹਿਬ ਨੇ ਉਹਨਾਂ ਨੂੰ ਜਿਹੜਾ ਪਰਿਵਾਰ ਮਿਲਿਆ ਤੇ ਉਹ ਡਿਮਾਂਡ ਕਰ ਰਹੇ ਵੀ ਸਾਨੂੰ ਨਿਆਂ ਦਿੱਤਾ ਜਾਵੇ। ਚਰਜੀ ਸਿੰਘ ਕਰਨੀ ਪਰ ਜੀ ਉਹਨਾਂ ਦੇ ਵੀ ਲਾਲ ਨੀਰ ਆਲੇ ਮੇ ਤੁਹਾਨੂੰ ਸਾਹ ਦੇ ਵੱਡੇ ਸੀ ਉਹ ਵੀ ਵਿਚ ਵਿਚਾਰੇ ਕਹਿੰਦੇ ਆ ਚਰਜੀ ਸਿੰਘ ਨਾਲ ਸਿਰਫ ਗੱਲਾਂ ਹੀ ਕੀਤੀਆਂ ਇੱਥੇ ਕੇਜਰੀਵਾਲ ਸਾਹਿਬ ਤੇ ਸਾਡੇ ਪੂਰਵੰਤਮਨ ਮੁੱਖ ਮੰਤਰੀ ਜੀ ਉਹ ਕੰਮ ਕਰਕੇ ਦਿਖਾ ਰਹੇ ਆ। ਹਰ ਫੀਲ ਚੋਂ ਕੰਮ ਕਰ ਰਹੇ ਆ। ਮੱਲ ਜੋ ਕਹਿੰਦੇ ਆ ਉਹ ਕਰਦੇ ਆ। ਉਹ ਕਹਿੰਦੇ ਸੀ ਪਰ ਕਰਦੇ ਨਹੀਂ ਸੀ ਇਹ ਕਹਿੰਦੇ ਆ ਕਰਦੇ ਆ। ਨੇ ਉਹ ਲਾਲ ਲਕੀਰ ਵਾਲੇ ਇਲੈਕਸ਼ਨਾਂ ਦੀ ਹੀ ਗੱਲ ਕੀਤੀ ਜਾ ਰਹੀੀ ਉਦੋਂ ਵੱੰੋਂ ਨਹੀਂ ਨਹੀਂ ਜੀ ਨਹੀਂ ਐਕਚੁਅਲੀ ਮੈਂ ਉਹ ਗੱਲ ਕਰਦਾ ਇਲੈਕਸ਼ਨ ਦੀ ਕੋਈ ਗੱਲ ਨਹੀਂ ਜੀ ਕਿਉਂਕਿ ਸਰਕਾਰ ਨੇ ਆਉਂਦੇ ਸਾਰੇ ਜਦੋਂ ਗਵਰਨਮੈਂਟ ਬਣੀ ਹੈ ਤਾਂ ਆਉਂਦੇ ਸਾਰੇ ਕੰਮ ਸ਼ੁਰੂ ਕਰਦੇ ਸੀਗੇ ਸਰ ਸਕੂਲਾਂ ਦੀ ਗੱਲ ਕਰੀਏ ਚਾਹੇ ਮਤਲਬ ਜੋ ਵੀ ਜਿਵੇਂ ਜੋਬ ਦੀ ਗੱਲ ਕਰੀਏ ਪਹਿਲੇ ਸਾਲ ਦੇ ਵਿੱਚ ਘੱਟੋ ਘਾਟ 10000 ਦੇ ਕਰੀਬ ਜੋਬ ਦਿੱਤੀਆਂ ਤੇ ਅੱਜ ਜਿਹੜੀ ਸਾਢੇ 3 ਸਾਲ ਦੇ ਵਿੱਚ ਗਿਣਤੀ ਹੈ 57000 ਦੇ ਕਰੀਬ ਜਿਹੜੇ ਜੋਬ ਹੈ ਉਹ ਦਿੱਤੀਆਂ ਨੇ ਤੇ ਅੱਜ ਇਹ ਨਹੀਂ ਜਿਹੜੀਆਂ ਜੋਬਸ ਕੀਆਂ ਜਿਹਦੇ ਘਰੇ ਮਤਲਬ ਤਿੰਨ ਟਾਈਮ ਦੀ ਰੋਟੀ ਵੀ ਨਹੀਂ ਬਣਦੀ ਆ ਚੁਣ ਦੇ ਬੱਚੇ ਵੀ ਜੌਬ ਲੱਗੇ ਆ ਕਲਾਸ 1 ਅਫਸਰ ਲੱਗੇ ਆ ਕੋਈ ਜੱਜ ਲੱਗੀ ਆ ਕੁੜੀ ਕੋਈ ਸੀਲਦਾਰ ਲੱਗੀ ਆ ਤੇ ਆਧਾ ਤੇ ਪੋਸਟਾਂ ਦੇ ਉਹ ਬੱਚੇ ਕੋ ਡਾਕਟਰ ਕੰਮ ਕਰ ਰਿਹਾ ਤੇ ਉਹ ਉਹਨਾਂ ਨੂੰ ਜੌਬ ਬਿਨਾ ਭੇਦ ਭਾਵ ਤੋਂ ਮਿਲਿਆ ਨਹੀਂ ਅੱਛਾ ਜੀ ਤੁਹਾਡੇ ਮੁਤਾਬਿਕ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਮੇਨ ਚਲਾਈ ਹੈ ਨਸ਼ੇ ਦੇ ਵਿਰੋਧ ਤੁਹਾਡੇ ਹਿਸਾਬ ਨਾਲ 4 ਸਾਲ ਤੁਸੀਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਤਾ ਕਿ ਹਲੇ ਦੋ ਟਾਈਮ ਲੱਗੂਗਾ ਕਿਉਂਕਿ ਜਦੋਂ ਚੀਜ਼ ਖਤਮ ਕਰਨੀ ਹੈ ਜੀ ਤੁਹਾਨੂੰ ਟਾਈਮ ਲੱਗਦਾ ਅੱਜ ਹਰ ਜ਼ਿਲ੍ਹੇ ਚ ਹਰ ਬਲੌਕ ਚ ਹਰ ਪਿੰਡ ਚ ਸਕਤਾਈ ਨਾਲ ਕੂਰੇ ਕੰਮ ਕਰ ਰਹੀ ਆ ਘੱਟੋ ਘੱਟ ਸਾਨੂੰ ਪੂਰੀ ਆਸ ਹੈ ਜਿਵੇਂ ਲੱਗੀ ਹੈ ਤੁਸੀਂ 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 ਮੀਡੀਆ ਚ ਰਹਿਣੇ ਹੋ ਤੇਾਰੇ ਆਪਾਂ ਦੇਖਦੇ ਪਿੰਡ ਪਿੰਡ ਜਾਂਦੇ ਗਲੀ ਗਲੀ ਜਾਂਦੇ ਆ ਕਿਸੇ ਨਾ ਕਿਸੇ ਲੱਗ ਰਿਹਾ ਵੀ ਅੱਜ ਨਸ਼ਾ ਖਤਮ ਹੋ ਰਿਹਾ ਤੇ ਆਉਣ ਵਾਲੇ 5 ਸਾਲ ਦੇ ਵਿੱਚ ਨਸ਼ਾ ਖਤਮ ਹੋ ਗੱਲ ਸੀਪ ਸਾਹੀ ਆਏ ਨੇ ਬਖਟੇ ਤੇ ਜਿਹਦੇ ਬਲਟੀ ਵੀ ਹੈਗੇ ਨੇ ਉਹਦਾ ਕੱਟ ਲਿਖਤਾ ਪਿੰਡਾਂ ਵਿੱਚ ਛੇੜਾਂ ਬਣਾਏ ਜਾਣਗੇ ਤੁਸੀਂ ਮੰਦਿਰਾਂ ਨਾਲ ਗੋਲਡ ਪੜੀ ਕੀਤਾ ਬਹੁਤ ਵੱਡਾ ਇਸ ਸਰਕਾਰ ਨੇ ਜਿਹੜਾ ਕੰਮ ਕੀਤਾ ਹੈ ਜਿਹੜੇ ਸਟੇਡੀਅਮ ਬਣਦੇ ਆ ਜਾਂ ਪਾਰਕ ਵਧੀਆ ਬਣਾਏ ਜਾ ਰਹੇ ਨੇ ਘਟੋ ਘਟ 3000 ਦੇ ਕਰੀਬ ਤਾਂ ਵਿਦਵਾਨ ਬਣਦੇ ਖੇਡ ਮੈਦਾਨ ਬਣਦੇ ਜਿਹੜੇ ਜੇ ਨੌਜਵਾਨ ਹੈ ਉਹ ਨੌਜਵਾਨ ਖੇਡੂਗਾ ਜਿਹੜਾ ਖੇਡੂਗਾ ਉਹ ਨਸ਼ੇ 'ਚ ਨਹੀਂ ਪਊਗਾ ਤੇ ਅੱਜ ਨਸ਼ਾ ਘੱਟ ਵੀ ਰਿਹਾ ਤੇ ਜਿਹੜਾ ਨੌਜਵਾਨ ਦੀ ਰੁਚੀ ਆ ਉਹ ਖੇਡਾਂ ਜਾ ਬੱਦਰੀ ਉਹ